ਗੁੱਡ ਮਾਰਨਿੰਗ ਜੀ, ਅੱਜ ਹੈ ਡੇਲੀ ਵਲੌਗ ਡੇ 101 ਤੇ ਆ ਗਏ ਆਪਾਂ ਵਿਆਹ ਵਾਲੇ ਘਰੇ, ਰੋਟੀ ਰਾਟੀ ਖਾ ਲਈ ਤੇ ਬਸ ਫੋਟੋਗ੍ਰਾਫਰ ਵੀ ਆ ਗਏ। ਫੋਟੋਗ੍ਰਾਫਰ ਤੋਂ ਪਹਿਲਾਂ ਤੁਹਾਨੂੰ ਮਿਲਾਈ ਆ ਉਹਦੇ ਛੋਟੇ ਸਾਡੂ ਨੂੰ। ਆ ਛੋਟੇ ਸਾਡੂ ਆ, ਤੇ ਉਹ ਆ ਗਏ ਆਪਣੇ ਫੋਟੋਗ੍ਰਾਫਰ ਸਾਹਿਬ। ਉਹ ਫਿਰਦੇ ਨੇ ਪਾਪਾ। ਪੂਰੇ ਘਰ 'ਚ ਮੈਂ ਤੇ ਛੋਟਾ ਸਾਡੂ, ਅਸੀਂ ਦੋਨੇ ਤਿਆਰ ਆ ਤੇ ਸਾਡੇ ਜਵਾਕ ਤਿਆਰ ਨੇ। ਆਹ ਤੇ ਕੋ ਫਿਰਦਾ ਸ਼ਰਾਰਤੀ, ਹੋਰ ਕੋਈ ਤਿਆਰ ਨਹੀਂ ਹੋਇਆ ਸਾਡੂ। ਹੈ ਹੈ ਸਾਡੂ ਸਾਹਿਬ,
ਸਾਰਾ ਪਤਾ ਹੁਣ ਅੱਜ ਕੰਮ ਹੈਗੇ ਹੋਊਗਾ।
हैं?
ਮੈਂ ਹੋਰ ਕੋਈ ਤਿਆਰ ਨਹੀਂ ਹੋਇਆ। ਫੋਨ ਇੰਨੇ
आधे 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 लोग तो बिना नहाए हैं, नहाए नहाए भी नहीं है।
ਹੋਰ ਆ ਫੋਨ ਇੰਨੇ ਮਾਰਤੇ, ਆਜੋ ਆਜੋ। ਉਹ ਆ ਮੈਂ ਗੱਲ ਹੈ
ਰਾਤ ਤੱਕ ਕਿਦਾਂ ਵਧੀਆ ਐ ਮਿਠਾਈ ਆਪਣਾ।
ਆ ਪਿੱਛੇ ਹੱਥ ਕਰਕੇ ਤੁਰਿਆ ਜਾਂਦਾ ਜੱਟ ਹੈ। ਓਏ ਇੱਧਰ ਤਾਂ ਹੈ ਬੂ। ਵਾਹ ਜੀ ਵਾਹ, ਇਹਦਾ ਕਹਿੰਦੇ ਜੈਂਕੀ ਬਣ ਗਿਆ ਪੂਰਾ।
एक सेकंड आदू।
marriage ਵਾਈਬਸ ਹੋ ਰਹੀ ਹੈ, ਫੋਟੋ ਸ਼ੂਟ ਹੋ ਰਿਹਾ।
ਫੇਸ ਕਵਰ ਕਰਨਾ। ਓਏ ਹੈਲੋ।
ਸਾਡੇ ਦਿਨ ਲੰਘ ਗਏ ਬਾਈ, ਸਾਡੇ ਵਿਆਹ ਵੀ ਹੋ ਗਏ, ਅਸੀਂ ਕਰਾ ਲਈਆਂ ਇਹ ਜਿਹੀਆਂ ਫੋਟੋਆਂ, ਆਪਣੇ ਮੁੰਡਿਆਂ ਨੂੰ ਨਹੀਂ ਕਰਾਉਂਦੇ ਨੇ।
ਹੈਲੋ। ਉੱਤੇ ਇੱਧਰ ਹੈਲੋ ਓਏ ਥੋੜਾ ਫੇਰ ਦੇਖੋ ਕੈਮਰੇ। ਹੈਲੋ, ਇੱਧਰ ਦੇਖੋ ਨਾ।
ਉਹ ਦੇਖੋ ਸ਼ਰਾਰਤੀ।
ਹਾਂ, ਸਮਾਈਲ।
ਇਸ ਵਿਆਹ ਦੇ ਸਭ ਤੋਂ ਕੰਮਕਾਜੀ ਬੰਦੇ ਦਿਖਾਉਣਾ ਸਾਨੂੰ, ਸਭ ਤੋਂ ਵੱਧ ਕੰਮਕਾਜੀ। ਆਹ ਦੇਖੋ, ਇਹ ਆ ਵਿਚਾਰੇ ਸਭ ਤੋਂ ਵੱਧ ਕੰਮਕਾਜੀ, ਦੋਨੇ ਕੰਮ ਤੇ ਲਾਏ ਹੋਏ ਨੇ।
ਵਲੌਗਿੰਗ ਚੱਲ ਰਹੀ ਹੈ।
ਕਿਵੇਂ ਮਹਿਸੂਸ ਕਰ ਰਹੇ ਹੋ? ਕਿਵੇਂ ਮਹਿਸੂਸ ਕਰ ਰਹੇ ਹੋ
बहुत बढ़िया महसूस कर रहे हैं, बैठे आराम से।
ਤੁਸੀਂ? ਕਿਵੇਂ ਮਹਿਸੂਸ ਕਰ ਰਹੇ ਹੋ?
ਬਹੁਤ ਵਧੀਆ। ਸਾਨੂੰ ਆਏ ਤੇਰੇ ਵਾਲਾ ਵੀ ਉੱਠੇ ਤੇਰੀ ਗੋਦੀ ਜਾਵੇ।
ਮੇਰੇ ਨਾਲ ਮੇਰੀ ਗੋਦੀ ਨਹੀਂ ਜਾਂਦਾ ਨਾ।
One more, one more.
We want one more. ਸਭ ਤੋਂ ਬਿਜੀ ਬੰਦਾ ਵੀ ਦਿਖਾ ਦੇ ਇੱਕ ਵਾਰ, ਸਭ ਤੋਂ ਬਿਜੀ ਬੰਦਾ। ਦੋਸਤਾਂ ਨੇ ਕੱਪੜੇ ਸਿਲੈਕਟ ਕਰਾ।
ਓਏ ਅਸੀਂ ਸਾਰਿਆਂ ਨੇ ਤਿਆਰ ਹੋਏ ਆਪਦੀ ਆਪਦੀ ਮਰਜ਼ੀ ਨਾਲ। ਇਹ ਸਾਡੀ ਆਊਟ।
ਹਾਂ,
ਇਹ ਪਤੰਦਰ ਨੇ ਸਾਰੇ ਆਪਣੇ ਕੀ ਆ ਫਰੈਂਡ ਸਰਕਲ ਦੇ ਵਿੱਚ ਫੋਨ ਕਰਿਆ ਵਾ ਕਿ ਯਾਰ ਕੀ ਕੀ ਪਾਵਾਂ, ਕੀ ਕੀ ਪਾਵਾਂ, ਫਿਰ ਉੱਥੋਂ ਡਿਸਾਈਡ ਹੋ ਕੇ VOTING ਹੋ ਕੇ ਫਿਰ ਇਹਨੇ ਪਾਇਆ।
ਛੜੇ ਬੰਦੇ ਦੀ ਟੋਰ।
ਹੁਣ ਵੀ ਫੋਨ ਕਰਿਆ ਹੋਇਆ ਸੀ ਉਹਨੂੰ।
ਉਹ ਤਾਂ ਮੈਂ ਕੱਲ ਬਾਰੇ ਦੱਸ।
ਹੁਣ ਵੀ ਇਹਨੇ ਵਾਲ ਕਰਕੇ, ਹੁਣ ਮੈਂ ਐ ਵਾਲ ਕਰਾਏ ਨੇ। ਹੁਣ ਇਹ ਮੈਨੂੰ ਨਹੀਂ ਪਤਾ ਇਹ ਦੋਸਤਾਂ ਨੂੰ ਫੋਨ ਆ ਜਾਂ ਇਹ ਦੋਸਤਾਂ ਨੂੰ ਫੋਨ ਆ। ਹੈਂ? ਇਹ ਆਪਾਂ ਨੂੰ ਨਹੀਂ ਪਤਾ ਨਾ ਕਿਹਨੂੰ ਆ ਦੋਸਤ, ਦੋਸਤੀ ਕੁਝ ਵੀ ਹੋ ਸਕਦਾ ਹੈ।
अब तो लड़के का भी
ਆਹ ਦੇਖੋ ਇੱਧਰ ਪੋਜ਼ਿੰਗ ਚੱਲ ਰਹੀ।
आज हम मिलके देखे जरा लुच्चा।
ਆਪਣੇ ਜੀਜੇ ਨੂੰ ਅਚਾਨਕ ਜੇ ਭਰ ਦੇ ਜਾ।
ਕਿੰਨੇ ਮਾਰਿਆ, ਕਿੰਨੇ ਇਹ ਦੁਨੀਆ ਦੁਨੀਆ ਕਿਵੇਂ ਦੇ
ਇਹ ਮੈਂ ਮਾਰਿਆ, ਇਹ ਮੈਂ ਮਾਰਿਆ।
marriage ਸੈਲੀਬ੍ਰੇਸ਼ਨ ਹੋ ਰਿਹਾ, ਤੁਹਾਨੂੰ ਦਿਖਾਉਣਾ ਅੱਜ। ਨੱਚ ਰਹੇ ਨੇਗੇ ਸਾਰੇ ਆਪਦੇ ਜੋ ਰੀਜਨਲ Song ਹੁੰਦੇ ਨੇ ਉਹਨਾਂ ਤੇ। ਨੱਚੋ।
मजा आ रहा है ना, अपन ने बोला था।
ਨੱਚੋ ਨੱਚੋ ਨੱਚੋ।
ਲੈਂਗੁਏਜ ਨੂੰ ਪੰਜਾਬੀ ਚ ਟ੍ਰਾਂਸਲੇਟ ਕਰ ਦਿਓ।
ਕਹਿੰਦਾ ਲੈਂਗੁਏਜ ਨੂੰ ਪੰਜਾਬੀ ਟ੍ਰਾਂਸਲੇਟ ਕਰ ਦਿਓ। ਪਿੱਛੇ ਦੇਖ ਰਹੇ ਹੋ ਕਿੰਨੀਆਂ ਲਾਈਟਾਂ। ਤਾਂ ਮੈਂ ਆਇਆ ਮੈਂ ਗੱਡੀ ਧਵਾਉਣ, ਆਪਣੇ ਬਾਈ ਹੁਣੀ ਨੇਗੇ ਇੱਕੋ ਕਾਰ ਵਾਸ਼ ਵਾਲੇ, ਬਟ ਹੁਣ ਉਹਨਾਂ ਨੇ ਇੱਕ ਡਿਟੇਲਿੰਗ ਦਾ ਕੰਮ ਵੀ ਕੀਤਾ ਆ ਦੇਖੋ। ਤੇ ਮੈਂ ਕਿਹਾ ਅੱਜ ਇੰਨੇ ਟਾਈਮ ਬਾਅਦ ਗੱਡੀ ਦੀ ਸੁਣੀ ਗਈ ਆ।
ਵਲੌਗ ਬਣਾ ਰਹੇ ਵੀਰੇ, ਸਾਨੂੰ ਵੀ ਲਿਆਓ ਵਿੱਚ।
ਹਾਂ ਹਾਂ ਹਾਂ, ਤੁਹਾਡਾ
ਅਸੀਂ ਕਿੱਥੇ ਆ?
ਅੱਜ ਸੁਣੀ ਗਈ ਆ ਗੱਡੀ ਦੀ ਇੰਨੇ ਟਾਈਮ ਬਾਅਦ। ਇਹ ਸਾਡਾ ਸੁੱਖੀ ਹੈ, ਇਹ ਉਸਤਾਦ ਹੈ।
ਅੱਜ ਕਰਾਂਗੇ ਸਰਵਿਸ ਸਾਰੀ ਗੱਡੀ ਦੀ, ਫੁੱਲ ਫੁੱਲ ਕਰਾਂਗੇ ਓਕੇ, ਗੱਡੀ ਨੂੰ ਬਣਾਵਾਂਗੇ ਨਿਊ ਬ੍ਰਾਂਡ।
ਹਾਂ, ਤਾਂ ਉਹ ਮੈਂ ਤਾਂ ਹੀ ਨਹੀਂ ਗਿਆ, ਕਿਤੇ ਨਹੀਂ ਗਿਆ ਮੈਂ, ਤੁਹਾਡੇ ਕੋਲ ਤਾਂ ਆਉਣਾ, ਤੁਹਾਨੂੰ ਪਤਾ।
ਨਾ ਨਾ, ਠੀਕ ਹੈ ਜੀ, ਬਹੁਤ ਟਾਈਮ ਬਾਅਦ ਆਇਓ, ਮੈਂ ਕਿਹਾ ਤਾਈਓ ਗਿਆ ਜੀ।
ਮੈਂ ਗੰਦੀ ਹੋ ਗਈ ਫੁੱਲ, ਮੈਂ ਕਿਹਾ ਅੱਜ ਟਾਈਮ ਕੱਢ ਕੇ ਹੁਣ।
ਅੱਜ ਬਣਾ ਦਾਂਗੇ ਜੀ ਇਹਦੀ ਗੱਡੀ ਦੀ ਪੂਰੀ ਸਰਵਿਸ ਓਕੇ ਆਲ। ਦੇਖਿਓ ਸ਼ਾਈਨਿੰਗ ਦੇਖਿਓ ਗੱਡੀ ਦੀ, ਪੂਰੀ ਵਧੀਆ ਬਣਾ ਕੇ ਦਵਾਂਗੇ ਬਾਈ ਨੂੰ।
ਹਾਂ, ਬਾਕੀ ਸੁੱਖੀ ਉਹਨਾਂ ਨੇ ਡਿਟੇਲਿੰਗ ਦਾ ਕੰਮ ਵੀ ਕੀਤਾ। ਤੇ ਆਓ, ਆਪਣੇ ਨਾਨਕਿਆਂ ਚੌਂਕ ਦੇ ਵਿੱਚ ਹੀ ਆ। ਕੀ ਨਾਮ ਹੈ?
ਕਿਆ 3 ਕਿਆ 3, ਹਾਂਜੀ।
Q3 Q3 detailing. ਆਇਓ। ਇਹ ਹੁੰਦਾ ਜਦੋਂ ਤੁਸੀਂ ਪਿਆਰ ਕਮਾਇਆ ਹੁੰਦਾ। ਹੁਣ ਇਹਨਾਂ ਨਾਲ ਸਾਰਿਆਂ ਨਾਲ ਪਿਆਰ ਹੀ ਆ ਮੇਰਾ। ਮੈਂ ਗੱਡੀ ਕਿਤੇ ਨਹੀਂ ਲੈ ਕੇ ਜਾਂਦਾ, ਉਰੇ ਹੀ ਆਉਂਦੀ ਆ ਗੱਡੀ ਜਾਂ ਆਪਣੇ ਬਟਰੁੱਖਾਂ ਨੇ ਵੀਰੇ ਹੋਣੀ, ਬਸ ਆ ਦੋ ਜਗ੍ਹਾ ਤੇ ਗੱਡੀ ਜਾਊਗੀ, ਹੋਰ ਕਿਤੇ ਨਹੀਂ ਜਾਂਦੀ। ਇਹ ਸੋਹਣਾ ਬਣਾ ਲਿਆ। ਪਹਿਲਾਂ ਇਕੱਲਾ ਕਾਰ ਵਾਸ਼ ਸੀਗਾ, ਹੁਣ ਇਹ ਦੋਨੇ ਚੀਜ਼ਾਂ ਹੀ ਹੋ ਗਈਆਂ, ਡਿਟੇਲਿੰਗ ਵੀ ਹੋ ਗਈ ਤੇ ਕਾਰ ਵਾਸ਼ ਵੀ ਹੈ। ਤਾਂ ਜੀ ਆਪਾਂ ਆ ਗਏ ਪੈਲਸ, ਤਾਂ ਬਸ ਕਰਦੇ ਹਾਂ ਹੁਣ ਇੰਜੋਏ ਜਾ ਕੇ ਲੇਡੀ ਸੰਗੀਤ ਦੇ ਵਿੱਚ। ਬਸ ਇੱਕ ਵਾਰ ਤੁਸੀਂ ਪੈਲਸ ਦਾ ਵਿਊ ਚੈੱਕ ਕਰੋ। ਸੈਮਸੰਗ ਕਰਾਊਨ। ਹਾਂ, ਚਲੋ ਚੱਲੀਏ ਅੰਦਰ। ਤਾਂ ਆਪਾਂ ਇੱਥੇ ਚੱਲਾਂਗੇ ਕਿਉਂਕਿ ਉੱਪਰ ਜਾ ਕੇ ਹੈ ਫਸਟ ਫਲੋਰ ਦੇ ਵਿੱਚ। ਤਾਂ ਇਹ ਅਰੇ ਪਾਰਟੀ ਚੈੱਕ ਕਰੋ ਅੱਜ ਦੀ ਵਾਈਬ। ਇਹ ਵੀ ਨਹੀਂ ਚੈਂਪੀਅਨ ਕਿੱਥੇ ਆ? ਉਹ ਸਿਆ champion, champion, champion,
अरे व्लॉगिंग लेट हो गई हमारी।
love you champion, love you, love you. ਤਾਂ ਇਹ ਜੀ ਆਪਣੀ ਅੱਜ ਦੀ ਆਊਟਫਿਟ। ਤਾਂ ਬਸ ਕਰਦੇ ਹਾਂ ਹੁਣ ਇੰਜੋਏ।
ਦੀ ਡੇਟ ਬੱਲੀਏ ਦੀ।
ਤਾਂ ਜੀ ਫੰਕਸ਼ਨ ਹੋ ਗਿਆ, ਅਸੀਂ ਆ ਗਏ ਹਾਂ ਘਰੇ। ਅਜੇ ਤਾਂ ਆਏ ਹਾਂ ਲੌਸ ਦੇ ਘਰੇ, ਪੂਰੇ ਗੱਲਾਂ ਬਾਤਾਂ ਮਾਰਾਂਗੇ, ਫਿਰ ਜਾਵਾਂਗੇ ਆਪਦੇ ਘਰੇ। ਤਾਂ ਅੱਜ ਦਾ ਵਲੌਗ ਕਰਦੇ ਹਾਂ ਉਰੀ ਐਂਡ। I hope ਤੁਹਾਨੂੰ ਪਸੰਦ ਆਇਆ ਹੋਊਗਾ। ਅਗਰ ਤੁਸੀਂ ਇੰਜੋਏ ਕੀਤਾ, ਤੁਹਾਨੂੰ ਪਸੰਦ ਆਇਆ ਤਾਂ ਵੀਡੀਓ ਕਰਿਓ ਲਾਈਕ, ਸ਼ੇਅਰ ਤੇ ਚੈਨਲ ਨੂੰ ਕਰਿਓ ਵੱਧ ਤੋਂ ਵੱਧ ਸਬਸਕ੍ਰਾਈਬ। ਤਾਂ ਮਿਲਦੇ ਹਾਂ ਸਵੇਰੇ, ਕਿਉਂਕਿ ਕੱਲ੍ਹ ਹੈ ਸਾਡੇ ਰਾਤ ਦਾ ਵਿਆਹ, ਤਾਂ ਕੱਲ੍ਹ ਨੂੰ ਵਿਆਹ ਵੀ ਕਰਾਂਗੇ ਮਿਲ ਕੇ ਇੰਜੋਏ। ਅੱਜ ਦੇ ਲਈ ਗੁੱਡ ਨਾਈਟ।